ਮਜੀਠੀਆ ਹੁਣ ਲਗਾਤਾਰ ਕਸੂਤੇ ਫਸ ਗਏ, ਤਾਂ ਦੂਜੇ ਪਾਸੇ ਅਕਾਲੀ ਦਲ ਦੇ ਨਾਲ ਲੰਬੇ ਸਮੇਂ ਤੱਕ ਰਹਿਣ ਵਾਲੇ, ਅਕਾਲੀ ਦਲ ਦੇ ਸਾਥ ਚੱਲਣ ਵਾਲੇ, ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਬੀਬੀ ਜਗੀਰ ਕੌਰ, ਜਿਨ੍ਹਾਂ ਦੇ ਵੱਲੋਂ ਹੁਣ ਕਹਿ ਦਿੱਤਾ ਕਿ ਸ਼ੇਰ ਦੇ ਘੋਨੇ ਦੇ ਵਿੱਚ ਰਹਿਣ ਵਾਲੇ ਆ ਤੋਂ ਗਲਤੀਆਂ ਵੀ ਹੋ ਸਕਦੇ ਨੇ, ਵੱਡੀਆਂ ਗਲਤੀਆਂ ਵੀ ਕਰ ਸਕਦੇ ਨੇ। ਤਾਂ ਨਾਲ ਹੀ ਬੀਬੀ ਜਗੀਰ ਕੌਰ ਦੇ ਵੱਲੋਂ ਹੋਰ ਵੀ ਵੱਡੇ ਸਵਾਲ ਖੜੇ ਕਰ ਦਿੱਤੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ ਵੀ ਬੋਲ ਦਿੱਤਾ ਤੇ ਬਿਕਰਮ ਮਜੀਠੀਆ ਦੇ ਬਾਰੇ ਵੀ ਬੋਲ ਦਿੱਤਾ। ਕੀ ਕੁਝ ਕਿਹਾ ਬੀਬੀ ਜਗੀਰ ਕੌਰ ਦੇ ਵੱਲੋਂ, ਇੱਕ ਵਾਰ ਉਹਨਾਂ ਦੀ ਵੀ ਜ਼ੁਬਾਨੀ ਸੁਣੋ।
ਦੇਖੋ, ਮੈਨੂੰ ਕਈ ਗੱਲਾਂ ਦਾ ਦੁੱਖ ਵੀ ਹੁੰਦਾ ਹੈ ਵੀ ਇਹ ਜਦੋਂ ਪਹਿਲਾਂ ਫੜਿਆ ਗਿਆ ਸੀ ਬਿਕਰਮ ਸਿੰਘ ਮਜੀਠੀਆ, ਅੰਦਰ ਗਿਆ, ਮੇਰੇ ਖਿਆਲ ਚਾਰ ਕੇ ਪੰਜ ਪੰਜ ਛੇ ਮਹੀਨੇ ਰਿਹਾ।
ਜੀ।
ਉਸ ਤੋਂ ਬਾਅਦ ਇਹਨਾਂ ਚਲਾਨ ਕਿਉਂ ਨਹੀਂ ਪੇਸ਼ ਕੀਤਾ ਜੀ?
ਹੂੰ
ਸਾਰਾ ਕੇਸ ਤੇ ਉਹੀ ਹੈ, ਕੇਸ ਤੇ ਉਹੀ ਚੱਲਦਾ ਰਿਹਾ ਨਾ। ਪਹਿਲੇ ਈਡੀ ਦਾ ਕੇਸ ਵੀ ਸੀ, ਸਭ ਕੁਝ ਸੀਗਾ। ਹੁਣ ਅਚਨਚੇਤ ਜਿਹੜਾ ਇਹ ਹੋਇਆ ਕਿ ਇਹਨਾਂ ਨੇ ਵੱਧ ਜ਼ਿਆਦਾ, ਜਿੱਦਾਂ ਕਹਿੰਦੇ ਵੀ ਆਪਣੇ ਆਮਦਨ ਤੋਂ ਵੱਧ ਬਣਾਇਆ।
ਆਮਦਨ ਤੋਂ ਵੱਧ।
ਜੇ ਤੇ ਦੇਖੋ ਉਹਨਾਂ ਦਾ ਬਿਲਕੁਲ ਇਹਨਾਂ ਗੱਲਾਂ ਦੇ ਨਾਲ ਜੇ ਉਹਨਾਂ ਕੀਤਾ, ਸਖਤ ਸਜ਼ਾ ਹੋਣੀ ਚਾਹੀਦੀ,
ਤੁਹਾਡੇ ਨਾਲ ਵੀ ਰਹੇ ਆ ਕੈਬਨਿਟ ਦੇ ਵਿੱਚ।
ਸਖਤ ਸਜ਼ਾ ਹੋਣੀ ਚਾਹੀਦੀ। ਨਹੀਂ, ਮੈਨੂੰ ਕਿਹੜਾ ਪੁੱਛ ਕੇ ਕੋਈ ਕਰਦਾ ਸੀਗਾ ਜੀ? ਇਹ ਕੰਮ ਥੋੜ੍ਹਾ ਕੋਈ ਪੁੱਛ ਕੇ ਕਰਦਾ ਕੋਈ। ਜੇ ਉਹਨਾਂ ਨੇ ਕਿਸੇ ਨੂੰ ਸਰਪ੍ਰਸਤੀ ਕੀਤੀ ਹੋਊਗੀ ਜਾਂ ਕਿਸੇ ਨਾਲ ਕੋਈ ਤੁਰਿਆ ਹੋਊਗਾ ਜਾਂ ਕੋਈ ਜਾਇਦਾਦ ਖਰੀਦੀ ਹੋਏਗੀ ਜਾਂ ਕੁਝ ਐਸੈਟਸ ਤਿਆਰ ਕੀਤੇ ਹੋਣਗੇ, ਮੈਨੂੰ ਥੋੜ੍ਹਾ ਪੁੱਛ ਕੇ ਕਰਨੇ ਜੀ। ਹਾਂ, ਇਹ ਜ਼ਰੂਰ ਹੈ ਭਈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਡਿਪਟੀ ਸੀਐਮ ਬਣ ਗਏ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਪ੍ਰਧਾਨ ਵੀ ਸੀ ਅਕਾਲੀ ਦਲ ਦੇ, ਤੇ ਸ਼ੇਰ ਦੇ ਘੁਰਨੇ 'ਚ ਜਿਹੜਾ ਬੈਠਾ ਰਿਸ਼ਤੇਦਾਰ ਹੋਵੇ, ਤੁਹਾਨੂੰ ਪਤਾ ਹੀ ਹੈ ਕੁਝ ਨਾ ਕੁਝ ਤੇ ਗਲਤੀਆਂ ਕਰ ਵੀ ਸਕਦਾ ਤੇ ਕੁਝ ਵੱਧ ਵੀ ਕਰ ਸਕਦਾ ਤੇ ਆਪਣਾ ਅਧਿਕਾਰ ਵੀ ਜ਼ਿਆਦਾ ਜਮਾ ਸਕਦਾ। ਮੈਂ ਮੈਨੂੰ ਨਹੀਂ ਪਤਾ ਮੈਂ ਕਿਹੜੀ ਇਨਵੈਸਟੀਗੇਟਰ ਹਾਂ, ਮੈਂ ਕਿਹੜੀ ਇਨਵੈਸਟੀਗੇਟ ਕੀਤਾ, ਪਰ ਇਹ ਮੈਂ ਜ਼ਰੂਰ ਕਹਾਂਗੀ ਕੋਈ ਲੀਡਰ, ਕੋਈ ਪਾਰਟੀ ਦਾ ਹੋਵੇ, ਕੋਈ ਅਫਸਰ ਹੋਵੇ, ਕੋਈ ਜਨਰਲ ਵਿਅਕਤੀ ਹੋਵੇ, ਜੇ ਕਿਸੇ ਨੇ ਨਸ਼ਿਆਂ ਦੇ ਨਾਲ ਆਪਣੀ ਸਾਂਝ ਪਾਈ ਹੋਵੇ, ਨਸ਼ਿਆਂ ਦਾ ਕੰਮ ਕੀਤਾ ਹੋਵੇ ਜਾਂ ਲੁੱਟ ਕੇ ਦੁਨੀਆ ਨੂੰ ਆਪਣੀਆਂ ਜਾਇਦਾਦਾਂ ਬਣਾਈਆਂ ਹੋਣ, ਤੇ ਕਦੀ ਬਖਸ਼ਣਾ ਨਹੀਂ ਚਾਹੀਦਾ, ਕੋਈ ਵੀ ਹੋਵੇ।
ਸ਼ਰਾਬ ਨੂੰ ਨਸ਼ਾ ਮੰਨਦੇ ਹੋ?
ਚਲੋ ਜਿਹੜੀ ਇੱਕ ਦੇਖੋ ਜੀ, ਉਹ ਤਾਂ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਨਸ਼ਾ ਮੰਨਦੀ ਜੀ। ਮੇਰੇ ਵੱਲੋਂ ਤੇ ਮੈਂ ਕਹਿੰਦੀ ਜਿਤ ਪੀਤੈ ਮਤ ਦੂਰ ਹੋਏ, ਵਿਰਲ ਪਵੇ ਵਿਚਾਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਜਿਹੜਾ ਆਪਣੇ ਦਿਮਾਗ ਨੂੰ ਹੀ ਹਿਲਾ ਕੇ ਰੱਖ ਦਿੰਦੀ ਚੀਜ਼, ਨਸ਼ਾ ਹੀ ਹੈ ਜੀ।
ਕਿਉਂਕਿ ਉਹਨਾਂ ਦੇ ਉਹਨਾਂ
ਠੀਕ ਹੈ, ਕਿਉਂਕਿ ਸਰਕਾਰ ਜਿਹੜੀ ਹੈ ਉਹ ਜਿਹੜੀ ਚਲਾਉਂਦੀ ਹੈ, ਐਕਸਾਈਜ਼ ਡਿਪਾਰਟਮੈਂਟ ਚਲਾਉਂਦੀ ਹੈ, ਔਰ ਉਹਨਾਂ ਨੇ ਆਪਣਾ ਉਹਦੇ ਮੈਨੂੰ ਪਰਿਵਾਰਕ ਤੌਰ ਤੇ ਗੱਲਾਂ ਨਾ ਪੁੱਛੋ ਕੋਈ, ਤੁਸੀਂ ਵੈਸੇ ਪੰਜਾਬ ਦੀ ਗੱਲ ਹੈ, ਕੋਈ ਹੋਰ ਗੱਲ ਹੈ, ਉਹ ਪੁੱਛ ਲਓ।
ਮੈਂ ਤਾਂ ਪੁੱਛ ਰਿਹਾ, ਪਤਾ ਕੀ ਆ, ਜਦੋਂ ਜਦੋਂ ਕੋਈ ਪਰਿਵਾਰ ਦੇ ਵਿੱਚ ਕੋਈ ਰਹਿੰਦਾ, ਉਹ ਭੇਤੀ ਹੋ ਜਾਂਦਾ ਹੈ।
ਨਹੀਂ, ਉਹ ਉਹਨਾਂ ਦੇ ਉਹਨਾਂ ਦੇ ਬਿਆਨ ਹੈ ਜੀ, ਦੇਖੋ ਉਹ ਬਿਆਨ ਕਰਦੀ ਹੈ।
ਉਹਨਾਂ ਦੇ ਆਪਣੇ ਪੁਰਾਣੇ ਸਾਥੀ ਸਭ ਤੋਂ ਨੇੜੇ ਉਹਨਾਂ ਦੇ ਨਾਲ ਰਹੇ, ਅੱਜ ਉਹ ਖੁੱਲ੍ਹ ਕੇ ਦੱਸ ਰਹੇ ਆ, ਬਿਆਨ ਕਰ ਰਹੇ।
ਮੇ
ਮੈਨੂੰ ਮੈਂ
ਦੇਖੋ ਜੀ, ਮੇਰੀ ਬੇਨਤੀ ਹੈ, ਵੀ ਕੋਈ ਕੀ ਕਾਰੋਬਾਰ ਕਰਦਾ। ਸਾਡੇ ਵਡਾਲਾ ਸਾਹਿਬ ਮੇਰੇ ਲਾਗੇ, ਅਸੀਂ ਰੋਜ਼ ਮੀਟਿੰਗਾਂ ਕਰਦੇ ਹਾਂ ਜੀ। ਮੈਨੂੰ ਇਹ ਹੀ ਨਹੀਂ ਪਤਾ ਕਿ ਵਡਾਲਾ ਸਾਹਿਬ ਦੇ ਕੀ ਸੋਰਸਸ ਨੇ, ਵਡਾਲਾ ਸਾਹਿਬ ਦੇ ਕਿਹੜੇ ਕਾਰੋਬਾਰ। ਮੈਂ ਕਦੇ ਕਿਸੇ ਦੇ ਘਰ ਦੀ ਗੱਲ ਹੀ ਨਹੀਂ ਪੁੱਛੀ ਜੀ। ਮੈਨੂੰ ਕੀ ਇੰਟਰਸਟ ਹੈ, ਮੈਂ ਕਿਉਂ ਪੁੱਛੂਗੀ? ਮੈਂ ਤੇ ਕਦੀ ਕਿਸੇ ਦੇ ਬੱਚਿਆਂ ਦਾ ਨਹੀਂ ਮੈਨੂੰ ਪਤਾ ਹੁੰਦਾ ਵੀ ਇਹਦੇ ਕਿੰਨੇ ਪੁੱਤਰ ਨੇ ਤੇ ਕਿੰਨੀਆਂ ਧੀਆਂ ਨੇ। ਮੈਂ ਬਹੁਤ ਉੱਪਰ ਉੱਪਰ ਰਹਿ ਕੇ ਕੰਮ ਕਰਦੀ ਹਾਂ ਜੀ। ਮੈਂ ਕਿਸੇ ਨਾਲ ਮੀਟਿੰਗ, ਅੱਛਾ ਤੁਸੀਂ ਮੈਨੂੰ ਕਿੰਨੀ ਵਾਰੀ ਮਿਲੇ ਹੋ, ਮੈਂ ਤੁਹਾਡੇ ਬੱਚੇ ਕਿੰਨੇ ਆ, ਤੁਸੀਂ ਵਿਆਹੇ ਹੋ, ਕੁਆਰੇ ਹੋ, ਮੈਂ ਨਹੀਂ ਕਦੀ ਪੁੱਛਦੀ, ਕਿਉਂਕਿ ਮੇਰਾ ਕੋਈ ਇਹ ਮੇਰਾ ਵਿਸ਼ਾ ਹੀ ਨਹੀਂ।
ਜੀ।
ਮੇਰਾ ਵਿਸ਼ਾ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਦੀ ਗੱਲ ਕਰੋ। ਹਾਂ, ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਅੱਜ, ਜੋ ਅੱਜ ਲੁੱਟ ਹੋ ਰਹੀ ਹੈ, ਜੋ ਅੱਜ ਮੈਂ ਕਹਿੰਦੀ ਕੀ ਕਹੀਏ, ਅਤੇ ਥਾਣਿਆਂ ਦੇ ਵਿੱਚ ਤੇ ਤਹਿਸੀਲਾਂ 'ਚ ਕਿਤੇ ਵੜ ਕੇ ਦੇਖੋ ਜੀ, ਥਾਣੇ 'ਚ ਕੋਈ ਮੁਲਾਜ਼ਮ ਨਹੀਂ ਹੁੰਦਾ ਤੇ ਕੋਈ ਵੀ ਕੰਮ ਹੁੰਦਾ ਸਾਰੇ ਲੋਕ ਚੀਕਾਂ ਮਾਰਦੇ ਆ ਕਿ ਕਿ ਬੀਬੀ ਜੀ ਬਿਨਾਂ ਪੈਸੇ ਤੋਂ ਨਹੀਂ ਹੁੰਦਾ। ਕੀ ਕਰੀਏ ਜੀ ਅਸੀਂ, ਰੋਜ਼ ਹੁਣ ਚੰਗੇ ਲੱਗਦੇ ਜੀ।
ਅੱਛਾ, ਤੁਹਾਡੀ ਤੁਹਾਡੀ ਪਾਰਟੀ ਪਾਰਟੀ ਦੀ ਮੈਂ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਦੀ, ਕਿ ਜਿਹੜੇ ਤੁਹਾਨੂੰ ਦੁਬਾਰਾ ਜੁਆਇਨ ਕਰਾਉਣਾ ਸੀ, ਇਸੇ ਜਗ੍ਹਾ ਜੁਆਇਨ ਕਰਾਉਣਾ ਸੀ ਸੁਖਬੀਰ ਬਾਦਲ, ਤੇ ਤੁਸੀਂ ਹੁਣ ਉਸ ਪਾਰਟੀ 'ਚ ਹੋ ਜਾਂ ਨਹੀਂ?
ਹੁਣ ਆ ਤੁਸੀਂ ਦੇਖੋ ਇੱਕ ਕੇਸ। ਜੀ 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 ਜੀ। ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਸੀ। ਉਹ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਮੁਨੱਕਰ ਹੋ ਗਏ ਤੇ ਉਹਦੇ ਕੋਲ ਸ਼੍ਰੋਮਣੀ ਅਕਾਲੀ ਦਲ ਉਹ ਕਿੱਦਾਂ ਹੋ ਗਿਆ?
ਜਿਨ੍ਹਾਂ ਕੋਲੇ ਤੱਕੜੀ ਦਾ ਸਿੰਬਲ ਹੈ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਉਹੀ ਫਿਰ
ਇਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੱਕੜੀ ਨਹੀਂ ਮਿਲੀ ਸਾਨੂੰ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਮਿਲਿਆ।
ਹੂੰ
ਤੱਕੜੀ ਤੇ ਬਾਅਦ ਚ ਨਿਸ਼ਾਨ ਲਏ ਨਾ, ਉਹ ਸਿਆਸੀ ਤੌਰ ਤੇ ਇਲੈਕਸ਼ਨ ਕਮਿਸ਼ਨ ਕੋ ਅਪਲਾਈ ਕਰਕੇ ਅਸੀਂ ਤੱਕੜੀ ਲਿਆ। ਤੱਕੜੀ ਚੋਣ ਨਿਸ਼ਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਮਿਲਿਆ ਸਾਨੂੰ।
ਤੁਹਾਡੇ ਕੋਲ ਫਿਲਹਾਲ ਚੋਣ ਨਿਸ਼ਾਨ ਹੈ ਜਾਂ ਨਹੀਂ?
ਨਹੀਂ, ਉਹ ਜਦ ਪਾਰਟੀ ਬਣੇਗੀ ਫਿਰ ਦੱਸਾਂਗੇ।
ਯਾਨੀ ਕਿ ਹੁਣ ਨਵੀਂ ਪਾਰਟੀ ਬਣੇਗੀ।
ਪਾਰਟੀ ਦੇਖੋ ਰਜਿਸਟਰੀ ਹੋਏਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਅਸੀਂ ਭਰਤੀ ਕਰ ਰਹੇ ਹਾਂ। ਭਰਤੀ ਕਾਹਦੇ ਲਈ ਕਰ ਰਹੇ ਹਾਂ ਅਸੀਂ?
ਹੂੰ
ਅਸੀਂ ਬਕਾਇਦਾ ਇਸ ਭਰਤੀ ਦੇ ਡੈਲੀਗੇਟ ਬਣਾਵਾਂਗੇ, ਡੈਲੀਗੇਟ ਪ੍ਰਧਾਨ ਚੁਣੇਗੀ, ਪ੍ਰਧਾਨ ਚੁਣ ਕੇ ਜਥੇਬੰਦੀ ਸਾਡੀ ਬਣੇਗੀ, ਪਾਰਟੀ ਸਾਡੀ ਸ਼੍ਰੋਮਣੀ ਅਕਾਲੀ ਦਲ ਰਜਿਸਟਰ ਹੋਏਗੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੋਏਗੀ।
ਜੀ, ਯਾਨੀ ਕਿ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ। ਇਸ ਤੋਂ ਪਹਿਲਾਂ ਬਹੁਤ ਸਾਰੇ ਅਕਾਲੀ ਦਲ ਹੋਂਦ ਦੇ ਵਿੱਚ ਆਏ, ਇਸ ਦੇ ਉੱਤੇ ਕਿੰਨਾ ਵਿਸ਼ਵਾਸ ਹੈ ਕਿ ਲੋਕਾਂ ਦਾ ਯਕੀਨ ਇਸ ਦੇ ਉੱਤੇ ਬੱਝੇਗਾ?
ਕੋਈ ਨਹੀਂ, ਦੇਖੋ ਅਸੀਂ ਜਦੋਂ ਚੰਗੀ ਸੇਵਾ ਕਰਾਂਗੇ ਇਮਾਨਦਾਰੀ ਨਾਲ, ਜਦੋਂ ਅਸੀਂ ਜੋ ਕਹਾਂਗੇ ਉਹ ਪੂਰਾ ਕਰਾਂਗੇ, ਜਦੋਂ ਅਸੀਂ ਲੋਕਾਂ ਦੀ ਵਿਚਾਰ ਨਾਲ ਚੱਲਾਂਗੇ, ਜਦੋਂ ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਇੱਕ ਮੁੱਠ।
ਸੁਣਿਆ ਬਿਕਰਮ ਮਜੀਠੀਆ ਦੇ ਬਾਰੇ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਬਾਰੇ ਬੀਬੀ ਜਗੀਰ ਕੌਰ ਦੇ ਵੱਲੋਂ ਬੇਬਾਕੀ ਦੇ ਨਾਲ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਇਹ ਗੱਲਾਂ ਆਖੀਆਂ ਨੇ। ਤਾਂ ਬਿਕਰਮ ਮਜੀਠੀਆ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਨੇ। ਪਹਿਲਾਂ ਡਰੱਗ ਮਾਮਲਾ ਪਿੱਛਾ ਨਹੀਂ ਸੀ ਛੱਡ ਰਿਹਾ, ਹੁਣ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਵਿਜੀਲੈਂਸ ਨੇ ਕੱਸਿਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦੇ ਕਾਤਲਾਂ ਰੋਟੀਆਂ ਖਵਾਈਆਂ ਨੇ, ਸ਼ਾਮ ਨੂੰ ਉਹ ਬੈਠੇ ਨੇ ਨਾਭਾ ਦੀ ਜੇਲ੍ਹ ਦੇ ਵਿੱਚ। ਜਿਹੜੇ ਚੀਕਾਂ ਕਢਾ ਦੂੰ ਕਹਿੰਦੇ ਸੀ, ਉਹਨਾਂ ਦੇ ਚੀਕਾਂ ਨਿਕਲੀਆਂ ਪਈਆਂ ਨੇ। ਤਾਂ ਦੂਜੇ ਪਾਸੇ ਵਿਰੋਧੀਆਂ ਨੂੰ ਵੀ ਰਗੜਦੇ ਹੋਏ ਨਜ਼ਰ ਆਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤੇ ਇੱਧਰ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ, ਉਹ ਲਗਾਤਾਰ ਬੇਬਾਕੀ ਦੇ ਨਾਲ ਬੋਲਦੇ ਨੇ, ਕਹਿੰਦੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਡਰ ਹੈ, ਜਿਵੇਂ ਫਿਲਮਾਂ ਦੇ ਵਿੱਚ ਕਹਿੰਦੇ ਸੀ ਵੀ ਗੱਬਰ ਆਜੂ ਗੱਬਰ ਬੱਚਿਆਂ ਨੂੰ, ਉਵੇਂ ਕਹਿੰਦੇ ਹੁਣ ਕਹਿੰਦੇ ਨੇ ਮਜੀਠਾ ਆਜੂ ਮਜੀਠਾ। ਤਾਂ ਕਹਿੰਦੇ ਜੇਕਰ ਪੰਜ ਸੌ ਚਾਲੀ ਕਰੋੜ ਨਾ ਮਿਲਿਆ ਫਿਰ ਤੁਸੀਂ ਦਓਗੇ ਸਾਨੂੰ? ਸਵਾਲ ਕੀਤੇ ਨੇ ਵਿਜੀਲੈਂਸ ਦੇ ਉੱਤੇ। ਕਹਿੰਦੇ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਹੈ ਜਾਇਦਾਦ ਆ, ਆਮਦਨ ਤੋਂ ਵੱਧ ਜਾਇਦਾਦ ਆ ਬਿਕਰਮ ਮਜੀਠੀਆ ਦੇ ਕੋਲ। ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਾਭਾ ਦੀ ਜੇਲ੍ਹ ਦੇ ਵਿੱਚ ਆ। ਪਹਿਲਾਂ ਵਿਜੀਲੈਂਸ ਨੇ ਸੱਤ ਦਿਨ ਦਾ ਰਿਮਾਂਡ ਲਿਆ, ਉਸ ਤੋਂ ਬਾਅਦ ਤਿੰਨ ਚਾਰ ਦਿਨ ਦਾ ਰਿਮਾਂਡ ਮਿਲਿਆ, ਪਰ ਚਾਰ ਦਿਨ ਦਾ ਰਿਮਾਂਡ ਵੀ ਖਤਮ ਹੋਇਆ, ਉਸ ਤੋਂ ਬਾਅਦ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਭੇਜ ਦਿੱਤਾ। ਕਦੋਂ ਤੱਕ ਸੁਣਿਆ ਬਿਕਰਮ ਮਜੀਠੀਆ ਦੇ ਬਾਰੇ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਬਾਰੇ ਬੀਬੀ ਜਗੀਰ ਕੌਰ ਦੇ ਵੱਲੋਂ ਬੇਬਾਕੀ ਦੇ ਨਾਲ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਇਹ ਗੱਲਾਂ ਆਖੀਆਂ ਨੇ। ਤਾਂ ਬਿਕਰਮ ਮਜੀਠੀਆ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ ਲਗਾਤਾਰ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਨੇ। ਪਹਿਲਾਂ ਡਰੱਗ ਮਾਮਲਾ ਪਿੱਛਾ ਨਹੀਂ ਸੀ ਛੱਡ ਰਿਹਾ, ਹੁਣ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਵਿਜੀਲੈਂਸ ਨੇ ਕੱਸਿਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦੇ ਕਾਤਲਾਂ ਰੋਟੀਆਂ ਖਵਾਈਆਂ ਨੇ, ਸ਼ਾਮ ਨੂੰ ਉਹ ਬੈਠੇ ਨੇ ਨਾਭਾ ਦੀ ਜੇਲ੍ਹ ਦੇ ਵਿੱਚ। ਜਿਹੜੇ ਚੀਕਾਂ ਕਢਾ ਦੂੰ ਕਹਿੰਦੇ ਸੀ, ਉਹਨਾਂ ਦੇ ਚੀਕਾਂ ਨਿਕਲੀਆਂ ਪਈਆਂ ਨੇ। ਤਾਂ ਦੂਜੇ ਪਾਸੇ ਵਿਰੋਧੀਆਂ ਨੂੰ ਵੀ ਰਗੜਦੇ ਹੋਏ ਨਜ਼ਰ ਆਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤੇ ਇੱਧਰ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ, ਉਹ ਲਗਾਤਾਰ ਬੇਬਾਕੀ ਦੇ ਨਾਲ ਬੋਲਦੇ ਨੇ, ਕਹਿੰਦੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਡਰ ਹੈ, ਜਿਵੇਂ ਫਿਲਮਾਂ ਦੇ ਵਿੱਚ ਕਹਿੰਦੇ ਸੀ ਵੀ ਗੱਬਰ ਆਜੂ ਗੱਬਰ ਬੱਚਿਆਂ ਨੂੰ, ਉਵੇਂ ਕਹਿੰਦੇ ਹੁਣ ਕਹਿੰਦੇ ਨੇ ਮਜੀਠਾ ਆਜੂ ਮਜੀਠਾ। ਤਾਂ ਕਹਿੰਦੇ ਜੇਕਰ ਪੰਜ ਸੌ ਚਾਲੀ ਕਰੋੜ ਨਾ ਮਿਲਿਆ ਫਿਰ ਤੁਸੀਂ ਦਓਗੇ ਸਾਨੂੰ? ਸਵਾਲ ਕੀਤੇ ਨੇ ਵਿਜੀਲੈਂਸ ਦੇ ਉੱਤੇ। ਕਹਿੰਦੇ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਹੈ ਜਾਇਦਾਦ ਆ, ਆਮਦਨ ਤੋਂ ਵੱਧ ਜਾਇਦਾਦ ਆ ਬਿਕਰਮ ਮਜੀਠੀਆ ਦੇ ਕੋਲ। ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਾਭਾ ਦੀ ਜੇਲ੍ਹ ਦੇ ਵਿੱਚ ਆ। ਪਹਿਲਾਂ ਵਿਜੀਲੈਂਸ ਨੇ ਸੱਤ ਦਿਨ ਦਾ ਰਿਮਾਂਡ ਲਿਆ, ਉਸ ਤੋਂ ਬਾਅਦ ਤਿੰਨ ਚਾਰ ਦਿਨ ਦਾ ਰਿਮਾਂਡ ਮਿਲਿਆ, ਪਰ ਚਾਰ ਦਿਨ ਦਾ ਰਿਮਾਂਡ ਵੀ ਖਤਮ ਹੋਇਆ, ਉਸ ਤੋਂ ਬਾਅਦ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਭੇਜ ਦਿੱਤਾ। ਕਦੋਂ ਤੱਕ ਬਾਹਰ ਆਉਂਦੇ ਨੇ ਬਿਕਰਮ ਮਜੀਠੀਆ ਜੇਲ੍ਹ ਚੋਂ, ਦੇਖਣ ਵਾਲੀ ਗੱਲ ਹੈ।